ਕੁਝ ਸਪੈਸ਼ਲ ਨੋਟਸ ਦੇਖਦੇ ਹਾਂ ਪੋਲੀਨੋਮੀਅਲਸ ਬਾਰੇ। ਆਪਾਂ ਇਸ ਮੈਥਮੈਟੀਕਲ ਐਕਸਪ੍ਰੈਸ਼ਨ ਨੂੰ ਕੰਸੀਡਰ ਕਰਦੇ ਹਾਂ। ਹੁਣ ਤੱਕ ਜੋ ਵੀ ਆਪਾਂ ਸਿੱਖਿਆ, ਉਸ ਦੇ ਬੇਸਿਸ ਤੇ ਜੇ ਆਪਾਂ ਇਹਨੂੰ ਡਿਫਾਈਨ ਕਰਨਾ ਹੋਵੇ, ਆਪਾਂ ਕੀ ਕਵਾਂਗੇ? Is it polynomial? ਕੀ ਇਹ ਪੋਲੀਨੋਮੀਅਲ ਹੈ? ਇਸ ਵਿੱਚ ਦੋ ਟਰਮਸ ਨੇ, ਫਾਈਨਾਈਟ ਨੰਬਰ ਆਫ ਟਰਮਸ ਹੈ, ਇਹਦੇ ਵਿੱਚ ਵੇਰੀਏਬਲ ਮੌਜੂਦ ਹੈ x, ਇਹਦੇ ਵਿੱਚ ਆਪਰੇਟਰ ਹੈ, ਇਹਦੇ ਵਿੱਚ ਇੱਕ ਨੰਬਰ ਮੌਜੂਦ ਹੈ, ਰਾਈਟ? ਜਿਹੜਾ ਵੇਰੀਏਬਲ ਮੌਜੂਦ ਹੈ, ਉਸ ਦੀ ਪਾਵਰ ਕਿੰਨੀ ਹੈ? one, which is a whole number. So ਇਹ ਇੱਕ ਪੋਲੀਨੋਮੀਅਲ ਹੈ। ਫਿਰ ਇਹ ਕਿੱਦਾਂ ਦਾ ਪੋਲੀਨੋਮੀਅਲ ਹੈ? ਇਹਦੇ ਵਿੱਚ ਕਿੰਨੇ ਨੰਬਰ ਆਫ ਟਰਮਸ ਨੇ? ਇਹਦੇ ਵਿੱਚ ਦੋ ਨੰਬਰ ਆਫ ਟਰਮਸ ਨੇ। ਜਿਹੜੇ ਦੋ ਨੰਬਰ ਆਫ ਟਰਮਸ ਨੇ, ਸੋ ਦੋ ਨੰਬਰ ਆਫ ਟਰਮਸ ਵਾਲੇ ਪੋਲੀਨੋਮੀਅਲ ਨੂੰ ਆਪਾਂ ਕੀ ਕਹਿੰਦੇ ਆ? ਬਾਇਨੋਮੀਅਲ। ਇਹ ਇੱਕ ਬਾਇਨੋਮੀਅਲ ਹੈ। ਥਰਡਲੀ, ਇਹਦੇ ਵਿੱਚ ਕੋਐਫੀਸ਼ੀਐਂਟ ਆਫ x ਕਿੰਨਾ ਹੈ? Coefficient of x is one. ਇੱਥੇ ਲਿਖਿਆ ਨਹੀਂ ਹੈ, ਪਰ ਇਹਦਾ ਕੋਐਫੀਸ਼ੀਐਂਟ ਕਿੰਨਾ ਹੋ ਜਾਏਗਾ? ਇੱਕ। ਇਹ ਜਿਹੜਾ ਪੋਲੀਨੋਮੀਅਲ ਹੈ, ਉਸ ਦੀ ਡਿਗਰੀ ਕਿੰਨੀ ਹੈ? ਹੁਣ ਇਸ ਵਿੱਚ ਜਿਹੜਾ ਵੇਰੀਏਬਲ ਹੈ, ਉਸ ਦੀ ਹਾਈਐਸਟ ਪਾਵਰ ਕਿੰਨੀ ਹੈ? ਇੱਕ। ਤੇ ਜਿਹੜੀ ਹਾਈਐਸਟ ਪਾਵਰ ਵਾਲੀ ਟਰਮ ਹੈ, ਉਸ ਦਾ ਕੋਐਫੀਸ਼ੀਐਂਟ ਕੀ ਨਾਨ ਜ਼ੀਰੋ ਹੈ? ਯੈਸ। ਇਸ ਲਈ ਇਸ ਦੀ ਡਿਗਰੀ ਕਿੰਨੀ ਹੈ? ਇੱਕ। ਹਾਈਐਸਟ ਪਾਵਰ ਇੱਕ ਹੋਵੇ ਕਿਸੇ ਪੋਲੀਨੋਮੀਅਲ ਦੀ, ਉਸ ਨੂੰ ਆਪਾਂ ਕੀ ਕਹਿ ਸਕਦੇ ਹਾਂ? ਲੀਨੀਅਰ। ਇਸ ਪੋਲੀਨੋਮੀਅਲ ਵਿੱਚ ਆਪਣੇ ਕੋਲ ਦੋ ਟਰਮਸ ਨੇ, ਜਿਹਦੇ ਵਿੱਚ ਇੱਕ ਵੇਰੀਏਬਲ ਮੌਜੂਦ ਹੈ ਤੇ ਇੱਕ ਕਾਂਸਟੈਂਟ ਹੈ। ਹੁਣ ਤੱਕ ਆਪਾਂ ਇਹਦੇ ਸੋ ਹੁਣ ਤੱਕ ਆਪਾਂ ਇਹ ਸਮਝ ਚੁੱਕੇ ਹਾਂ ਕਿ ਜਿਹੜੀ ਪੋਲੀਨੋਮੀਅਲ ਵਿੱਚ ਕਾਂਸਟੈਂਟ ਟਰਮ ਹੈ, ਉਸ ਦੇ ਵਿੱਚ ਵੀ ਵੇਰੀਏਬਲ ਮਲਟੀਪਲਾਈ ਹੋ ਰਿਹਾ ਹੈ। ਫਰਕ ਸਿਰਫ ਇੰਨਾ ਹੈ ਕਿ ਉਸ ਦੀ ਪਾਵਰ ਜ਼ੀਰੋ ਹੈ। X power zero ਇੱਕ ਹੋ ਜਾਂਦਾ ਹੈ, ਜਿਹਦਾ ਕਰਕੇ ਆਪਾਂ ਇਸ ਨੂੰ ਐਕਸਪਲੀਸਿਟਲੀ ਨਹੀਂ ਲਿਖੀਦਾ। ਕਾਂਸਟੈਂਟ ਨੂੰ ਸਿਰਫ ਕਾਂਸਟੈਂਟ ਲਿਖ ਕੇ ਹੀ ਪੋਲੀਨੋਮੀਅਲ ਵਿੱਚ ਛੱਡ ਦਿੱਤਾ ਜਾਂਦਾ ਹੈ। ਸੋ ਹੁਣ ਮੰਨ ਲਓ ਕਿ ਮੇਰੇ ਕੋਲ ਸਿਰਫ ਆ ਨੰਬਰ ਹੀ ਹੁੰਦਾ three, let's say three. ਇਹ ਜਿਹੜਾ three ਹੈ, ਕੀ ਮੈਂ ਇਹਨੂੰ ਪੋਲੀਨੋਮੀਅਲ ਕੰਸੀਡਰ ਕਰ ਸਕਦੀ ਹਾਂ? It's a constant. Mathematics ਵਿੱਚ ਇਸ ਨੂੰ ਆਪਾਂ ਪੋਲੀਨੋਮੀਅਲ ਕਹਿ ਸਕਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਕਾਂਸਟੈਂਟ ਹੈ, ਇਸ ਦੇ ਨਾਲ ਆਪਾਂ ਇੱਕ ਵੇਰੀਏਬਲ ਲਾ ਸਕਦੇ ਹਾਂ, ਉਸ ਦੀ ਪਾਵਰ ਕੀ ਹੋ ਜਾਏਗੀ? zero. So three x power zero is same as three, right? ਹੁਣ ਜੇ ਆਪਾਂ ਇਸ ਐਕਸਪ੍ਰੈਸ਼ਨ ਨੂੰ ਦੇਖੀਏ ਤਾਂ ਕੀ ਇਸ ਵਿੱਚ ਆਪਣੇ ਕੋਲ ਕੋਈ ਕਾਂਸਟੈਂਟ, ਕੋਈ ਨੰਬਰ ਮੌਜੂਦ ਹੈ? ਯੈਸ। ਕੀ ਵੇਰੀਏਬਲ ਮੌਜੂਦ ਹੈ? ਯੈਸ। ਕੀ ਉਸ ਵੇਰੀਏਬਲ ਦੀ ਕੋਈ ਪਾਵਰ ਹੈ? ਯੈਸ। ਕੀ ਉਹ ਪਾਵਰ ਇੱਕ ਹੋਲ ਨੰਬਰ ਹੈ? ਯੈਸ। ਜ਼ੀਰੋ ਨੂੰ ਆਪਾਂ ਹੋਲ ਨੰਬਰ ਕੰਸੀਡਰ ਕਰਦੇ ਹਾਂ।
ਸੋ ਥ੍ਰੀ ਜਾਂ ਫਿਰ ਹੋਰ ਕੋਈ ਵੀ ਕਨਸਟੈਂਟ ਹੋਵੇ ਮੈਥਮੈਟਿਕਸ ਦਾ, ਉਹ ਆਪਣੇ ਆਪ ਵਿੱਚ ਪੋਲੀਨੋਮੀਅਲ ਦੀਆਂ ਸਾਰੀਆਂ ਕੰਡੀਸ਼ਨਸ ਨੂੰ ਸੈਟੀਸਫਾਈ ਕਰਦਾ ਹੈ, ਜਿਹਦਾ ਕਰਕੇ ਜਿਹੜੇ ਕਨਸਟੈਂਟ ਨੰਬਰਸ ਨੇ, ਇਹਨਾਂ ਨੂੰ ਵੀ ਆਪਾਂ ਪੋਲੀਨੋਮੀਅਲ ਕਹਿੰਦੇ ਆ, ਪਰ ਇਹਨਾਂ ਨੂੰ ਇੱਕ ਸਪੈਸ਼ਲ ਨਾਮ ਦੇ ਨਾਲ ਰੈਫਰ ਕੀਤਾ ਜਾਂਦਾ ਹੈ, which is constant polynomials। ਇਹ ਵੀ ਪੋਲੀਨੋਮੀਅਲ ਫੈਮਿਲੀ ਨੂੰ ਹੀ ਬਿਲੋਂਗ ਕਰਦੇ ਨੇ, ਪਰ ਇਹਨਾਂ ਨੂੰ ਆਪਾਂ ਕਨਸਟੈਂਟ ਪੋਲੀਨੋਮੀਅਲਸ ਕਹਿ ਦਿੰਦੇ ਆ। ਪੰਜ ਇੱਕ ਕਨਸਟੈਂਟ ਪੋਲੀਨੋਮੀਅਲ ਹੈ, ਸੱਤ ਇੱਕ ਕਨਸਟੈਂਟ ਪੋਲੀਨੋਮੀਅਲ ਹੈ, ਮਾਈਨਸ ਦੋ ਵੀ ਇੱਕ ਕਨਸਟੈਂਟ ਪੋਲੀਨੋਮੀਅਲ ਹੈ, ਕਿਉਂਕਿ ਕੋਐਫੀਸ਼ੀਐਂਟ ਤਾਂ ਨੈਗੇਟਿਵ ਹੋ ਸਕਦਾ ਹੈ, ਪਾਵਰ ਨੈਗੇਟਿਵ ਨਹੀਂ ਹੋ ਸਕਦੀ ਸੀ। ਸੋ ਜੇ ਕੋਈ ਪੋਲੀਨੋਮ ਸੋ ਜੇ ਤੁਹਾਨੂੰ ਦਿੱਤਾ ਜਾਵੇ ਕਿ ਮਾਈਨਸ ਦੋ ਪੋਲੀਨੋਮੀਅਲ ਹੈ, ਇਹਦਾ ਮਤਲਬ ਇਹ ਮਾਈਨਸ ਦੋ ਮਲਟੀਪਲਾਈ x power zero ਹੀ ਹੈ ਉਹ, ਠੀਕ ਹੈ ਜੀ। ਪਾਵਰ ਜਿਹੜੀ ਹੈ ਉਹ ਹੋਲ ਨੰਬਰ ਹੈ, ਕੋਐਫੀਸ਼ੀਐਂਟ ਨੈਗੇਟਿਵ ਹੋ ਸਕਦਾ ਹੈ, ਇਸ ਲਈ ਮਾਈਨਸ ਦੋ ਵੀ ਇੱਕ ਕਨਸਟੈਂਟ ਪੋਲੀਨੋਮੀਅਲ ਹੈ। ਹੁਣ ਮੰਨ ਲਓ ਕਿ ਤੁਹਾਨੂੰ ਦਿੱਤਾ ਜਾਵੇ ਜ਼ੀਰੋ, ਤਾਂ ਕੀ ਜ਼ੀਰੋ ਜਿਹੜਾ ਹੈ, ਕਿ ਉਹ ਪੋਲੀਨੋਮੀਅਲ ਹੈ ਆਪਣੇ ਆਪ ਵਿੱਚ? ਜੇ ਉਹ ਹੈ ਤਾਂ ਉਹ ਕਿਹੜਾ ਪੋਲੀਨੋਮੀਅਲ ਹੈ? ਕੀ ਜ਼ੀਰੋ ਨੂੰ ਆਪਾਂ ਕਨਸਟੈਂਟ ਪੋਲੀਨੋਮੀਅਲ ਕੰਸੀਡਰ ਕਰ ਸਕਦੇ ਹਾਂ ਜਾਂ ਫਿਰ ਨਹੀਂ? ਜਦੋਂ ਤੱਕ ਤੁਸੀਂ ਸੋਚਦੇ ਹੋ, ਮੈਂ ਇਹ ਦੱਸ ਦਵਾਂ ਕਿ ਜਿਹੜਾ ਆਪਾਂ ਉੱਪਰ ਐਗਜ਼ਾਮਪਲ ਦੇਖਿਆ ਕਨਸਟੈਂਟ ਪੋਲੀਨੋਮੀਅਲਸ, ਇਹਨਾਂ ਦੀ ਡਿਗਰੀ ਫਿਰ ਹੁਣ ਆਪਾਂ ਕਿੱਦਾਂ ਡਿਫਾਈਨ ਕਰਾਂਗੇ? ਸਾਰੇ ਜਿਹੜੇ ਕਨਸਟੈਂਟ ਪੋਲੀਨੋਮੀਅਲਸ ਨੇ, ਉਹਨਾਂ ਦੀ ਡਿਗਰੀ ਹੁੰਦੀ ਹੈ ਜ਼ੀਰੋ। ਜਿਹੜੇ ਸੋ ਜਿਹੜੇ ਕਨਸਟੈਂਟਸ ਨੇ, ਉਹਨਾਂ ਦੇ ਨਾਲ ਜਿਹੜਾ ਵੇਰੀਏਬਲ ਮਲਟੀਪਲਾਈ ਹੋ ਰਿਹਾ, ਉਸ ਦੀ ਹਾਈਐਸਟ ਪਾਵਰ ਹੀ ਜ਼ੀਰੋ ਹੋਏਗੀ ਹਮੇਸ਼ਾ। So degree of a constant polynomial is always defined as zero। ਹੁਣ ਜੇ ਮੰਨ ਲਓ ਜ਼ੀਰੋ ਹੀ ਦਿੱਤਾ ਜਾਵੇ, ਇਹਨੂੰ ਆਪਾਂ ਕੀ ਕਹਿੰਦੇ ਆ? ਇੱਕ ਸਪੈਸ਼ਲ ਨਾਮ ਦਿੱਤਾ ਗਿਆ ਹੈ ਜਿਹਨੂੰ ਆਪਾਂ ਜ਼ੀਰੋ ਪੋਲੀਨੋਮੀਅਲ ਕਹਿੰਦੇ ਆ। ਇਸ ਸੋ ਜ਼ੀਰੋ ਵੀ ਇੱਕ ਨੰਬਰ ਹੀ ਹੈ ਇਸ। So zero polynomial is also considered as a special case of constant polynomial। ਜੇ ਮੇਰੇ ਕੋਲ ਜ਼ੀਰੋ ਹੈ, ਮੈਂ ਇਸ ਨੂੰ ਕਿੱਦਾਂ ਰਿਪਰੈਜ਼ੈਂਟ ਕਰ ਸਕਦੀ ਹਾਂ? ਜ਼ੀਰੋ ਦੀ ਪਾਵਰ x power zero, ਇਹ ਵੀ ਜ਼ੀਰੋ ਹੋਏਗਾ ਮੇਰੇ ਕੋਲ। ਜ਼ੀਰੋ ਪਾਵਰ x power three ਜੇ ਮੈਂ ਕਵਾਂ ਤਾਂ ਵੀ ਜ਼ੀਰੋ ਹੋਏਗਾ। ਜ਼ੀਰੋ ਪਾਵਰ x power four ਕਵਾਂ ਤਾਂ ਵੀ ਜ਼ੀਰੋ ਹੋਏਗਾ। ਜ਼ੀਰੋ ਦੀ ਜਿੰਨੀ ਮਰਜ਼ੀ ਵੱਡੀ ਪਾਵਰ ਲਿਖ ਲਓ ਇੱਥੇ, ਆਪਣੇ ਕੋਲ ਆਨਸਰ ਕੀ ਹੋਏਗਾ? ਜ਼ੀਰੋ। ਸੋ ਇਹ ਸਪੈਸ਼ਲ ਇਸ ਲਈ ਹੋ ਜਾਂਦਾ ਹੈ ਕਿਉਂਕਿ ਜਿਹੜਾ ਕਨਸਟੈਂਟ ਪੋਲੀਨੋਮੀਅਲਸ ਨੇ, ਉਹਨਾਂ ਵਿੱਚ ਇੱਕ ਕਨਸਟੈਂਟ ਮੌਜੂਦ ਹੈ, ਜਿਹਦਾ ਕਰਕੇ ਉਹਦੇ ਨਾਲ ਜਿਹੜਾ ਵੇਰੀਏਬਲ ਹੈ, ਉਸ ਦੀ ਆਪਾਂ ਹਾਈਐਸਟ ਪਾਵਰ ਨੂੰ ਇੱਕ ਫਿਕਸ ਜ਼ੀਰੋ ਕੰਸੀਡਰ ਕਰ ਸਕਦੇ ਹਾਂ। ਉਸ ਦੀ ਡਿਗਰੀ ਡਿਫਾਈਨਡ ਹੁੰਦੀ ਹੈ। ਜਿਹੜਾ ਜ਼ੀਰੋ ਪੋਲੀਨੋਮੀਅਲ ਹੈ, ਉਸ ਵਿੱਚ ਆਪਾਂ ਕੋਈ ਵੀ ਡਿਗਰੀ ਡਿਫਾਈਨ ਨਹੀਂ ਕਰ ਸਕਦੇ, ਕਿਉਂਕਿ ਜ਼ੀਰੋ ਨੂੰ ਜੇ ਮੈਂ ਕੋਐਫੀਸ਼ੀਐਂਟ ਕੰਸੀਡਰ ਕਰਾਂ, ਜ਼ੀਰੋ ਦੇ ਨਾਲ x ਦਾ ਜਿਹੜਾ ਵੇਰੀਏਬਲ ਹੈ, ਉਸ ਦੀ ਪਾਵਰ ਜਿਹੜੀ ਮਰਜ਼ੀ ਹੋਵੇ, ਉਸ ਨੂੰ ਜ਼ੀਰੋ ਕਰ ਦੇਗਾ। ਜਿਹੜਾ ਜ਼ੀਰੋ ਪੋਲੀਨੋਮੀਅਲ ਹੁੰਦਾ ਹੈ, ਇਸ ਦੀ ਜਿਹੜੀ ਡਿਗਰੀ ਹੁੰਦੀ ਹੈ, ਉਹਨੂੰ ਆਪਾਂ ਅਨਡਿਫਾਈਨਡ ਕਹਿੰਦੇ ਹਾਂ। ਇਹਨੂੰ ਆਪਾਂ ਨੋਟ ਕਰ ਲੈਂਦੇ ਹਾਂ। In zero polynomial, All coefficients are zero. ਹੁਣ ਇੱਥੇ ਤਾਂ ਮੈਂ ਇੱਕ ਇੱਕ ਟਰਮਸ ਲਾਈਆਂ ਨਾ, ਮੈਂ ਇਸ ਨੂੰ zero x power four plus zero x power three plus zero x power two plus zero x plus zero ਵੀ ਲਿਖ ਸਕਦੀ ਸੀ। ਇਹ ਵੀ ਜ਼ੀਰੋ ਹੀ ਪੋਲੀਨੋਮੀਅਲ ਬਣ ਜਾਣਾ। ਸੋ ਜ਼ੀਰੋ ਪੋਲੀਨੋਮੀਅਲ ਵਿੱਚ ਸਾਰੇ ਕੋਫੀਸ਼ੀਐਂਟਸ ਜ਼ੀਰੋ ਹੋ ਜਾਂਦੇ ਨੇ। There is no highest power to pick. Degree ਜਿਹੜੀ ਹੁੰਦੀ ਹੈ ਪੋਲੀਨੋਮੀਅਲ ਦੀ, ਉਹ ਵੇਰੀਏਬਲ ਦੀ ਹਾਈਐਸਟ ਪਾਵਰ ਨਾਲ ਡਿਫਾਈਨ ਹੁੰਦੀ ਹੈ, ਬਟ ਇਹਦੇ ਵਿੱਚ ਸਾਰੇ ਕੋਫੀਸ਼ੀਐਂਟ ਹੀ ਜ਼ੀਰੋ ਨੇ, ਇਸ ਲਈ ਕੋਈ ਵੀ ਹਾਈਐਸਟ ਪਾਵਰ ਜਿਹੜੀ ਵੇਰੀਏਬਲ ਦੀ ਹੈ, ਉਹ ਆਪਣੇ ਕੋਲ ਪਿਕ ਕਰਨ ਲਈ ਹੁੰਦੀ ਨਹੀਂ। ਸੋ ਡਿਗਰੀ ਡਿਫਾਈਨ ਕਰਦੇ ਵਕਤ ਆਪਾਂ ਇਹ ਡੈਫੀਨੇਸ਼ਨ ਵਿੱਚ ਦੇਖਿਆ ਸੀ ਕਿ ਵੇਰੀਏਬਲ ਦੀ ਹਾਈਐਸਟ ਪਾਵਰ ਕੰਸੀਡਰ ਤਾਂ ਕਰਨੀ ਹੈ, ਬਟ ਇਹ ਜ਼ਰੂਰ ਦੇਖਣਾ ਹੈ ਕਿ ਉਹ ਜਿਹੜਾ ਵੇਰੀਏਬਲ ਹੈ, ਉਸ ਦਾ ਕੋਫੀਸ਼ੀਐਂਟ ਨਾਨ ਜ਼ੀਰੋ ਹੋਵੇ। ਪਰ ਇਹਦੇ ਵਿੱਚ ਸਾਰੇ ਹੀ ਕੋਫੀਸ਼ੀਐਂਟਸ ਜ਼ੀਰੋ ਨੇ, ਇਸ ਲਈ ਆਪਾਂ ਹਾਈਐਸਟ ਪਾਵਰ ਪਿਕ ਨਹੀਂ ਕਰ ਸਕਦੇ। ਇਸੇ ਲਈ ਇਸ ਦੀ ਡਿਗਰੀ ਨੂੰ ਅਨਡਿਫਾਈਨਡ ਕਹਿੰਦੇ ਨੇ। ਜ਼ੀਰੋ ਪੋਲੀਨੋਮੀਅਲ ਇੱਕ ਕਨਸਟੈਂਟ ਪੋਲੀਨੋਮੀਅਲ ਹੋਣ ਦੇ ਬਾਵਜੂਦ ਬਾਕੀ ਕਨਸਟੈਂਟਸ ਨਾਲੋਂ ਥੋੜਾ ਜਿਹਾ ਅਲੱਗ ਬਿਹੇਵ ਕਰਦਾ ਹੈ, ਇਸ ਲਈ ਇਸ ਨੂੰ ਸੈਪਰੇਟ ਕੈਟਾਗਰੀ ਵਿੱਚ ਪਾ ਦਿੱਤਾ ਜਾਂਦਾ ਹੈ ਤੇ ਇਹਨੂੰ ਜ਼ੀਰੋ ਪੋਲੀਨੋਮੀਅਲ ਕਹਿ ਕੇ ਰੈਫਰ ਕੀਤਾ ਜਾਂਦਾ ਹੈ। ਇਸ ਦਾ ਲੈਕਚਰ ਇੱਥੇ ਹੀ ਕਨਕਲੂਡ ਕਰਦੇ ਹਾਂ। Thank you.